ਪੰਜਾਬ ਪਿੰਡਾਂ ਦੇ ਵਿੱਚ ਵਸਦਾ ਹੈ ਤੇ ਪਿੰਡਾਂ ਦੇ ਵਿੱਚ ਸਾਡਾ ਦਿਲ ਵਸਦਾ ਹੈ, ਕਿਉਂਕਿ ਸਾਡੇ ਦਿਲ ਦੇ ਵਿੱਚ ਬਹੁਤ ਸਾਰੇ ਵਲਵਲੇ ਨੇ ਇਹਨਾਂ ਪਿੰਡਾਂ ਦੇ ਵਾਸਤੇ। ਔਰ ਅੱਜ Live Punjabi TV ਦੀ ਟੀਮ ਤੁਹਾਨੂੰ ਲੈ ਕੇ ਆਈ ਹੈ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਬਜਵਾੜਾ ਦੇ ਵਿੱਚ। ਬਜਵਾੜਾ ਜਿਹੜਾ ਹੁਸ਼ਿਆਰਪੁਰ ਤੋਂ ਜਦੋਂ ਅਸੀਂ ਊਨੇ ਨੂੰ ਜਾਂਦੇ ਹਾਂ ਤੇ ਉਸ ਰਾਹ ਦੇ ਉੱਪਰ ਵਸਿਆ ਹੋਇਆ। ਬਜਵਾੜੇ ਦਾ ਆਪਣਾ ਇੱਕ ਬਹੁਤ ਵੱਡਾ ਮਾਣ ਮੱਤਾ ਇਤਿਹਾਸ ਹੈ। ਇਸ ਪਿੰਡ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਸ਼ਖਸੀਅਤਾਂ ਹੋਈਆਂ ਨੇ ਔਰ ਜਿਨ੍ਹਾਂ ਦੇ ਵਿੱਚ ਅਸੀਂ ਜੇਕਰ ਗੱਲ ਕਰੀਏ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਮਹਿਲ ਮਾਤਾ ਸੁੰਦਰੀ ਜੀ, ਇਹ ਉਹਨਾਂ ਦਾ ਪੇਕਾ ਪਿੰਡ ਹੈ ਬਜਵਾੜਾ। ਔਰ ਜੇਕਰ ਅਸੀਂ ਗੱਲ ਕਰੀਏ ਸਾਹਿਬਜ਼ਾਦਾ ਅਜੀਤ ਸਿੰਘ, ਉਹਨਾਂ ਦੇ ਨਾਨਕਿਆਂ ਦਾ ਪਿੰਡ ਹੈ ਬਜਵਾੜਾ। ਤੇ ਜੇਕਰ ਤੁਸੀਂ ਫਿਲਮਾਂ ਦੇਖਣ ਦੇ ਸ਼ੌਕੀਨ ਹੋ, ਫਿਲਮ ਤੁਸੀਂ ਦੇਖੀ ਹੋਣੀ ਬੈਜੂ ਬਾਵਰਾ, ਤੇ ਬੈਜੂ ਬਾਵਰੇ ਦਾ ਵੀ ਪਿੰਡ ਹੈ ਬਜਵਾੜਾ। ਤੇ ਜਿਸ ਮਾਰਗ ਦੇ ਉੱਪਰੋਂ ਤੁਸੀਂ ਪਤਾ ਨਹੀਂ ਕਿੰਨੀ ਵਾਰ ਲੰਘੇ ਹੋਣੇ ਆ ਤੇ ਅਕਸਰ ਤੁਹਾਡੇ ਚੇਤਿਆਂ ਦੇ ਵਿੱਚ ਹੋਣਾ, ਤੁਸੀਂ ਵੀ ਪੜ੍ਹਿਆ ਹੋਣਾ, ਤੁਹਾਡੇ ਬੱਚਿਆਂ ਨੇ ਵੀ ਪੜ੍ਹਿਆ ਹੋਣਾ, ਸ਼ੇਰ ਸ਼ਾਹ ਸੂਰੀ। ਜੀ ਹਾਂ, ਉਹ ਰਾਜਾ ਵੀ ਇੱਥੋਂ ਦਾ ਹੀ ਜੰਮਪਲ ਸੀ। ਤੇ ਜੇਕਰ ਅਸੀਂ ਗੱਲ ਕਰੀਏ ਕਿ ਇਸ ਬਜਵਾੜੇ ਦੇ ਵਿੱਚ ਬਹੁਤ ਵੱਡਾ ਇਤਿਹਾਸ ਹੈ, ਤੇ ਅੱਜ ਅਸੀਂ ਤੁਹਾਨੂੰ ਇਸ ਇਤਿਹਾਸਿਕ ਪਿੰਡ ਦੇ ਅਸੀਂ ਆਲੇ ਦੁਆਲੇ ਘੁਮਾਵਾਂਗੇ, ਫਿਰਨੀ ਦੇ ਵਿੱਚ ਘੁਮਾਵਾਂਗੇ, ਉਹਨਾਂ ਸਾਰੀਆਂ ਥਾਵਾਂ ਦੇ ਉੱਪਰ ਤੁਹਾਨੂੰ ਘੁਮਾਵਾਂਗੇ ਔਰ ਦਿਖਾਵਾਂਗੇ ਕਿ ਇਹ ਬੈਜੂ ਬਾਵਰੇ ਦਾ ਪਿੰਡ, ਇਹ ਸ਼ੇਰ ਸ਼ਾਹ ਸੂਰੀ ਦਾ ਪਿੰਡ, ਇਹ ਮਾਤਾ ਸੁੰਦਰੀ ਜੀ ਦਾ ਪਿੰਡ ਆਪਣੇ ਬੁੱਕਲ ਦੇ ਵਿੱਚ ਕੀ ਕੁਝ ਲੁਕੋ ਕੇ ਬੈਠਿਆ ਹੈ। ਜੇਕਰ ਦੇਖਣਾ ਚਾਹੁੰਦੇ ਹੋ ਤੇ ਆਓ ਫਿਰ Live Punjabi TV ਦੀ ਟੀਮ ਦੇ ਨਾਲ ਤੁਸੀਂ ਵੀ ਘੁੰਮੋ ਪਿੰਡ ਬਜਵਾੜਾ। ਜੇਕਰ ਕਿਤੇ ਤੁਹਾਡਾ ਵੀ ਬਜਵਾੜਾ ਪਿੰਡ ਦੇ ਵਿੱਚ ਆਉਣ ਹੋਵੇ ਤਾਂ ਤੁਸੀਂ ਇੱਥੇ ਆਣ ਕੇ ਉਦਾਂ ਹੀ ਨਾ ਮੁੜ ਜਾਇਓ, ਕਿਉਂਕਿ ਇੱਥੇ ਬਹੁਤ ਮੁਕੱਦਸ ਅਸਥਾਨ ਹੈ। ਜੀ ਹਾਂ, ਮਾਤਾ ਸੁੰਦਰੀ ਜੀ ਦਾ ਪਾਵਨ ਗੁਰਦੁਆਰਾ ਇੱਥੇ ਸੁਸ਼ੋਭਿਤ ਹੈ, ਕਿਉਂਕਿ ਇਹ ਹੈ ਮਾਤਾ ਸੁੰਦਰੀ ਜੀ ਦਾ ਪੇਕਾ ਪਿੰਡ। ਔਰ ਇਸ ਜਿੱਥੇ ਉਹਨਾਂ ਦਾ ਪੇਕਾ ਘਰ ਹੈ, ਉੱਥੇ ਇੱਕ ਬਹੁਤ ਹੀ ਆਲੀਸ਼ਾਨ ਸੁੰਦਰ ਗੁਰਦੁਆਰਾ ਸਾਹਿਬ ਉਸਾਰਿਆ ਗਿਆ ਹੈ। ਮਾਤਾ ਸੁੰਦਰੀ ਜੀ ਦੇ ਪੇਕਿਆਂ ਦਾ ਘਰ ਹੈ। ਮਾਤਾ ਸੁੰਦਰੀ ਜੀ ਜਿਹੜੇ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਮਹਿਲ ਸਨ। ਆਓ ਉਹਨਾਂ ਦੇ ਇਸ ਪੇਕੇ ਘਰ ਦੇ, ਇਸ ਗੁਰੂ ਘਰ ਦੇ ਔਰ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦੇ ਉਹਨਾਂ ਨਾਨਕਿਆਂ ਦੇ ਘਰ ਦੇ ਆਪਾਂ ਦਰਸ਼ਨ ਦੀਦਾਰ ਕਰਦੇ ਹਾਂ। ਮਾਤਾ ਸੁੰਦਰੀ ਜੀ ਦੇ ਇਸ ਪਾਵਨ ਪਵਿੱਤਰ ਗੁਰੂ ਘਰ ਦੇ ਦਰਸ਼ਨ ਦੀਦਾਰ ਤੁਸੀਂ ਵੀ ਕਰੋ।
ਪਿੰਡ ਬਜਵਾੜੇ ਦੇ ਵਿੱਚ ਅਸੀਂ ਮਾਤਾ ਸੁੰਦਰੀ ਜੀ ਦੇ ਇਸ ਪੇਕੇ ਘਰ ਦੇ ਵਿੱਚ ਖੜ੍ਹੇ ਹਾਂ ਔਰ ਉਹਨਾਂ ਦੇ ਇਸ ਪੇਕੇ ਘਰ ਨੂੰ ਬਹੁਤ ਹੀ ਆਲੀਸ਼ਾਨ ਗੁਰਦੁਆਰਾ ਸਾਹਿਬ ਦੇ ਰੂਪ ਦੇ ਵਿੱਚ ਤਬਦੀਲ ਕੀਤਾ ਗਿਆ ਹੈ ਔਰ ਇਹ ਸਾਹਿਬਜ਼ਾਦਾ ਅਜੀਤ ਸਿੰਘ ਜੀ ਦੇ ਨਾਨਕਿਆਂ ਦਾ ਘਰ ਹੈ। ਔਰ ਇਸ ਵੇਲੇ ਸਾਡੇ ਕੋਲ ਮਾਤਾ ਸੁੰਦਰੀ ਜੀ ਦੇ ਗੁਰਦੁਆਰਾ ਸਾਹਿਬ ਜੀ ਦੇ ਸੇਵਾਦਾਰ ਬਾਬਾ ਰੇਸ਼ਮ ਸਿੰਘ ਜੀ ਖੜ੍ਹੇ ਨੇ। ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਤੁਹਾਨੂੰ ਨਿੱਘੀ ਜੀ ਆਇਆਂ ਆਖਦੇ ਹਾਂ।
ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ।
ਤੇ ਜੀ ਬਾਬਾ ਜੀ, ਅਸੀਂ ਜਾਣਨਾ ਚਾਹਾਂਗੇ ਕਿ ਇਸ ਗੁਰੂ ਘਰ ਦਾ, ਕਿਉਂਕਿ ਇਹ ਬਜਵਾੜੇ ਦਾ ਜਿਹੜਾ ਇਤਿਹਾਸ ਹੈ ਬਹੁਤ ਸ਼ਾਨਾ ਮੱਤਾ ਹੈ ਔਰ ਸਾਡੇ ਲਈ ਬੜੇ ਮਾਣ ਵਾਲੀ ਗੱਲ ਹੈ ਕਿ ਅਸੀਂ ਇਸ ਪਵਿੱਤਰ ਨਗਰੀ ਦੇ ਵਿੱਚ ਖੜ੍ਹੇ ਹਾਂ, ਕੀ ਕਹਿਣਾ ਚਾਹੋਗੇ?
ਇਹ ਸਥਾਨ ਜੋ ਦਰਸ਼ਨ ਕਰ ਰਹੇ ਹੋ, ਇਸ ਸਥਾਨ ਗੁਰਦੁਆਰਾ ਮਾਤਾ ਸੁੰਦਰ ਕੌਰ ਜੀ ਦਾ ਜਨਮ ਸਥਾਨ ਹੈ। ਇਸ ਸਥਾਨ ਦੀ ਸੇਵਾ ਸਤਿਕਾਰਯੋਗ ਬਾਬਾ ਜਥੇਦਾਰ ਨਿਹਾਲ ਸਿੰਘ ਜੀ ਤਰਨਾ ਦਲ ਅਤੇ ਬੀਬੀ ਜਸਪਾਲ ਸਿੰਘ ਜੀ ਤਰਨਾ ਦਲ ਹਰੀਆਂ ਮਿੱਲਾਂ ਕਰਾ ਰਹੇ ਹਨ। ਇਸ ਸਥਾਨ 'ਤੇ ਗੁਰਦੇਵ ਮਾਤਾ ਸੁੰਦਰ ਜੀ ਦਾ ਪ੍ਰਕਾਸ਼ ਜਨਮ ਤੇਈ ਦਸੰਬਰ ਸੋਲਾਂ ਸੌ ਸਤਾਹਠ ਨੂੰ ਹੋਇਆ ਸੀ ਅਤੇ ਇਸੇ ਹੀ ਮਾਤਾ ਜੀ ਦੀ ਸ਼ਾਦੀ ਹੋਈ ਸੀ ਅਤੇ ਇਹ ਗੁਰਦੁਆਰਾ ਬਾਬਾ ਸਾਹਿਬਜ਼ਾਦਾ ਅਜੀਤ ਸਿੰਘ ਦਾ ਨਾਨਕਾ ਘਰ ਵੀ ਸੀ।
ਇਹ ਜਿਹੜਾ ਕਿਲ੍ਹਾ ਤੁਸੀਂ ਮੇਰੇ ਮਗਰ ਦੇਖ ਰਹੇ ਹੋ ਨਾ, ਇਹਨੂੰ ਬਜਵਾੜਾ ਕਿਲ੍ਹਾ ਕਹਿੰਦੇ ਆ ਔਰ ਇਹ ਆਪਣੇ ਆਪ ਦੇ ਅੰਦਰ ਇੱਕ ਬਹੁਤ ਵੱਡਾ ਇਤਿਹਾਸ ਲੁਕੋਈ ਬੈਠਾ ਹੈ। ਦੇਖੋ, ਸਾਡੇ ਇਤਿਹਾਸ ਨੂੰ ਭਾਵੇਂ ਸਾਂਭਿਆ ਨਹੀਂ ਗਿਆ, ਸੰਭਾਲਿਆ ਨਹੀਂ ਗਿਆ ਆਉਣ ਵਾਲੀਆਂ ਪੀੜ੍ਹੀਆਂ ਦੇ ਵਾਸਤੇ, ਪਰ ਫਿਰ ਵੀ ਜਿਹੜੇ ਖੰਡਰਾਤ ਨੇ ਉਹ ਆਪਣੀ ਕਹਾਣੀ ਆਪ ਬਿਆਨ ਕਰਦੇ ਨੇ। ਬਜਵਾੜਾ ਪਿੰਡ ਜਿਹੜਾ ਹੈ ਉਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਇਤਿਹਾਸ ਸਮੋਈ ਬੈਠਾ ਹੈ। ਸ਼ੇਰ ਸ਼ਾਹ ਸੂਰੀ ਜਿਹੜਾ ਹੈ ਉਹ ਇੱਥੋਂ ਦਾ ਜੰਪਲ ਸੀ ਔਰ ਉਹਦੀਆਂ ਬਹੁਤ ਸਾਰੀਆਂ ਯਾਦਾਂ ਇੱਥੇ ਸੰਭਾਲੀਆਂ ਜਾ ਸਕਦੀਆਂ ਸੀਗੀਆਂ, ਪਰ ਨਹੀਂ ਸੰਭਾਲੀਆਂ ਗਈਆਂ। ਬੈਜੂ ਬਾਵਰੇ ਨੇ ਇਹ ਸ਼ਹਿਰ ਵਸਾਇਆ ਸੀ ਔਰ ਇਹ ਜਿਹੜਾ ਬਜਵਾੜਾ ਹੈ, ਕਹਿੰਦੇ ਕਿ ਸੁਲੇਮਾਨ ਪਹਾੜਾਂ ਤੋਂ ਉੱਤਰ ਕੇ ਪਸ਼ਤੂਨ ਜਿਹੜੇ ਕਿ ਪਠਾਣਾ ਨੇ ਇਹ ਸ਼ਹਿਰ ਵਸਾਇਆ ਸੀ ਔਰ ਇਸ ਕਿਲ੍ਹੇ ਤੋਂ ਇਸ ਕਿਲ੍ਹੇ ਤੋਂ ਬੈਠ ਕੇ ਉਹ ਪਹਾੜੀ ਰਾਜਿਆਂ ਦੇ ਉੱਪਰ ਨਿਗਰਾਨੀ ਰੱਖਿਆ ਕਰਦੇ ਸੀ। ਇਸ ਦੇ ਵਿੱਚ ਬਹੁਤ ਸਾਰੇ ਆਪਣੇ ਇਤਿਹਾਸਕ ਪੱਖ ਨੇ, ਪਰ ਇਹ ਇਤਿਹਾਸਕ ਪੱਖ ਸਾਡੀ ਆਉਣ ਵਾਲੀ ਪੀੜ੍ਹੀ ਦੇ ਵਾਸਤੇ ਸਾਂਭ ਕੇ ਨਹੀਂ ਰੱਖੇ ਗਏ।
ਕੀ ਫਾਇਦਾ, ਅਸੀਂ ਇੰਨੇ ਮਾਣ ਮੱਤੇ ਇਤਿਹਾਸ ਦੇ ਮਾਲਕ ਹਾਂ, ਪਰ ਸਾਡੀਆਂ ਸਰਕਾਰਾਂ ਇੰਨੀਆਂ ਅਵੇਸਲੀਆਂ ਨੇ ਕਿ ਇਹਨਾਂ ਨੂੰ ਸਾਂਭ ਕੇ ਨਹੀਂ ਰੱਖ ਸਕਿਆ। ਕਿਤੇ ਇਹੋ ਜਿਹੇ ਕਿਲ੍ਹੇ ਕਿਤੇ ਹੁੰਦੇ ਨਾ ਅੰਗਰੇਜ਼ਾਂ ਦੇ ਕੋਲ, ਤੇ ਉਹ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਸਾਂਭ ਕੇ ਰੱਖਦੇ ਕਿ ਉਹਨਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਇਤਿਹਾਸ ਨੂੰ ਯਾਦ ਰੱਖਦੀਆਂ। ਪਰ ਅਫਸੋਸ ਕਿ ਸਾਨੂੰ ਲੋੜ ਹੈ ਸਿਰਫ ਕੁਰਸੀਆਂ ਦੀ, ਕਾਰਾਂ ਦੀ, ਵਜ਼ੀਰੀਆਂ ਦੀ, ਸਾਨੂੰ ਇਤਿਹਾਸ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਪਰ ਇੱਥੇ ਅਸੀਂ ਕਹਿਣਾ ਚਾਹੁੰਦੇ ਹਾਂ, ਕਹਿੰਦੇ ਨੇ ਕਿ ਤਾਗਾ ਤਾਗਾ ਹੋ ਜਾਂਦੀ ਕਬੀਲਦਾਰੀ ਜਦੋਂ ਗੰਢ ਇਤਫਾਕ ਦੀ ਖੁੱਲ੍ਹ ਜਾਵੇ, ਪਾਰਸ ਮਿਟ ਜਾਂਦੀ ਗਲਤ ਅੱਖਰ ਵਾਂਗੂ ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਵੇ। ਧੁੱਪ ਬਹੁਤ ਤਿੱਖੀ ਆ ਜੀ ਤੇ ਅਸੀਂ ਬਜਵਾੜਾ ਦੇ ਵਿੱਚ ਘੁੰਮ ਰਹੇ ਹਾਂ ਔਰ ਪਿੰਡ ਬਜਵਾੜਾ ਦੇ ਵਿੱਚ ਘੁੰਮਦਿਆਂ ਸਾਨੂੰ ਪਤਾ ਲੱਗਾ ਕਿ ਇੱਥੇ ਲਾਲਾ ਚੁੰਨੀ ਲਾਲ ਦੇ ਨਾਮ ਦੇ ਉੱਪਰ ਇੱਕ ਫ੍ਰੀ ਹਸਪਤਾਲ ਚੱਲ ਰਿਹਾ ਔਰ ਫ੍ਰੀ ਹਸਪਤਾਲ ਲੋਕਾਂ ਦੀ ਸੇਵਾ ਦੇ ਵਿੱਚ ਉੱਨੀ ਸੌ ਪੱਚੀ ਤੋਂ, ਜੀ ਹਾਂ, ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਹੀ ਇਹ ਬਜਵਾੜੇ ਦਾ ਇਹ ਫ੍ਰੀ ਹਸਪਤਾਲ ਲਾਲਾ ਚੁੰਨੀ ਲਾਲ ਦੇ ਨਾਮ ਤੇ ਚੱਲ ਰਿਹਾ ਹੈ ਔਰ ਇੱਥੇ ਲੋਕ ਆਉਂਦੇ ਨੇ, ਦਵਾਈਆਂ ਲੈਂਦੇ ਨੇ। ਔਰ ਇੱਕ ਭੈਣ ਜੀ ਸਾਡੇ ਆਏ ਨੇ ਦਵਾਈ ਲੈ ਕੇ। ਇਹ ਬੱਚੇ ਦੀ ਦਵਾਈ ਲੈਣ ਆਏ ਹੋ ਜਾਂ ਆਪਣੀ?
ਬੱਚੇ ਦੀ।
ਜੀ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇਸ ਸੰਸਥਾ ਦੇ ਵਿੱਚ ਆਉਂਦੇ ਆ, ਇਸ ਫ੍ਰੀ ਹਸਪਤਾਲ ਦੇ ਵਿੱਚ ਆਉਂਦੇ ਆ?
ਸੱਤ ਸਾਲ।
ਸੱਤ ਸਾਲ ਤੋਂ ਤੁਸੀਂ ਲਗਾਤਾਰ ਦਵਾਈ ਇੱਥੋਂ ਹੀ ਲੈਂਦੇ ਹੋ?
ਹਾਂਜੀ।
ਹੋਰ ਪਿੰਡ ਦੇ ਵਿੱਚ ਕੋਈ ਡਾਕਟਰ ਹੈਗੇ ਆ?
ਹਾਂਜੀ, ਹੈਗੇ ਆ।
ਉੱਥੇ ਕਿਉਂ ਨਹੀਂ ਜਾਂਦੇ?
ਵੈਸੇ ਹੀ ਇੱਥੋਂ ਵੀ ਆਰਾਮ ਆ ਜਾਂਦਾ ਬੱਚਿਆਂ ਨੂੰ।
ਜੀ, ਇੱਥੋਂ ਵੀ ਆਰਾਮ ਆ ਜਾਂਦਾ, ਦਵਾਈਆਂ ਫ੍ਰੀ?
ਹਾਂਜੀ। ਹਾਂਜੀ, ਫ੍ਰੀ ਆ।
ਸਾਰਾ ਕੁਝ ਹੀ ਫ੍ਰੀ?
ਹਾਂਜੀ।
ਦੇਖੋ, ਇਹ ਹੁੰਦੀ ਹੈ ਸਹੂਲਤ ਕਿ ਜਿਹੜਾ ਤੁਹਾਨੂੰ ਸਭ ਕੁਝ ਫ੍ਰੀ ਮਿਲ ਰਿਹਾ ਹੈ। ਔਰ ਅੱਜ ਸਾਡੀਆਂ ਸਰਕਾਰਾਂ ਗੱਲਾਂ ਕਰਦੀਆਂ ਨੇ ਕਿ ਅਸੀਂ ਤੁਹਾਨੂੰ ਫ੍ਰੀ ਪਿੰਡਾਂ ਦੇ ਵਿੱਚ ਕਲੀਨਿਕ ਖੋਲ੍ਹ ਕੇ ਦੇਵਾਂਗੇ, ਪਰ ਇਹ ਜਿਹੜਾ ਉੱਨੀ ਸੌ ਪੱਚੀ ਤੋਂ, ਦੇਸ਼ ਦੀ ਆਜ਼ਾਦੀ ਤੋਂ ਵੀ ਪਹਿਲਾਂ ਦਾ ਇਹ ਹਸਪਤਾਲ ਚੱਲ ਰਿਹਾ, ਇਸ ਤਰ੍ਹਾਂ ਦੀ ਸੋਚ ਜਿਹੜੀ ਆ ਜੇਕਰ ਅਸੀਂ ਅੱਜ ਵੀ ਬਣਾ ਲਈਏ, ਸਿਹਤ ਸਹੂਲਤਾਂ, ਵਿੱਦਿਅਕ ਸਹੂਲਤਾਂ ਤੇ ਹੋਰ ਖੇਡਾਂ ਖੇਡਣ ਦੇ ਲਈ ਜੇਕਰ ਅਸੀਂ ਆਪਣੇ ਪਿੰਡਾਂ ਦੇ ਵਿੱਚ ਸਹੂਲਤਾਂ ਕਾਇਮ ਕਰ ਲਈਏ, ਤਾਂ ਸ਼ਾਇਦ ਸਾਡੇ ਪਿੰਡ ਬਾਕੀ ਦੇ ਜਿਹੜੇ ਆ ਉਹ ਵੀ ਇੱਕ ਬਹੁਤ ਵਧੀਆ ਇਤਿਹਾਸਕ ਨਕਸ਼ਿਆਂ ਦੇ ਉੱਪਰ ਉੱਭਰ ਕੇ ਸਾਹਮਣੇ ਆਉਣਗੇ। ਪਿੰਡ ਬਜਵਾੜਾ ਦੇ ਵਿੱਚ ਜਦੋਂ ਅਸੀਂ ਘੁੰਮੇ ਤਾਂ ਅਸੀਂ ਇੱਥੇ ਆਣ ਕੇ ਲੋਕਾਂ ਨੂੰ ਵੀ ਪੁੱਛਿਆ ਤੇ ਉਹਨਾਂ ਨੇ ਦੱਸਿਆ ਕਿ ਇੱਥੇ ਮਹਾਤਮਾ ਹੰਸਰਾਜ, ਉਹਨਾਂ ਦਾ ਵੀ ਇਸ ਪਿੰਡ ਦੇ ਨਾਲ ਨਿੱਘਾ ਸੰਬੰਧ ਰਿਹਾ। ਔਰ ਮਹਾਤਮਾ ਹੰਸਰਾਜ ਜਿਨ੍ਹਾਂ ਨੇ ਵਿੱਦਿਅਕ ਖੇਤਰ ਦੇ ਵਿੱਚ ਬਹੁਤ ਵੱਡੇ ਕੰਮ ਕੀਤੇ ਨੇ, ਬਹੁਤ ਵੱਡੇ ਉਪਰਾਲੇ ਕੀਤੇ ਨੇ, ਉਹਨਾਂ ਦੇ ਯੋਗਦਾਨ ਨੂੰ ਵੀ ਭੁਲਾਇਆ ਨਹੀਂ ਜਾ ਸਕਦਾ। ਆਪਾਂ ਜਿਸ ਜਗ੍ਹਾ ਤੇ ਇਸ ਵੇਲੇ ਖੜ੍ਹੇ ਹਾਂ, ਉਸ ਜਗ੍ਹਾ ਤੇ ਬਿਲਕੁਲ ਮੇਰੇ ਪਿਛਲੇ ਪਾਸੇ ਮਹਾਤਮਾ ਹੰਸਰਾਜ ਜੀ ਦਾ ਸਮਾਰਕ ਬਣਾਇਆ ਗਿਆ ਹੈ ਔਰ ਇਹ ਸਮਾਰਕ ਬਜਵਾੜਾ ਦੇ ਵਿੱਚ ਹੀ ਹੈ। ਆਓ ਆਪਾਂ ਇਹ ਵੀ ਤੁਹਾਨੂੰ ਦਿਖਾਉਂਦੇ ਹਾਂ।
ਮਹਾਤਮਾ ਹੰਸਰਾਜ ਸਮਾਰਕ। ਇਹ ਮਹਾਤਮਾ ਹੰਸਰਾਜ ਜੀ, ਜਿਨ੍ਹਾਂ ਨੂੰ ਆਧੁਨਿਕ ਭਾਰਤ ਦੇ ਨਿਰਮਾਤਾ ਕਿਹਾ ਗਿਆ ਹੈ, ਇਹਨਾਂ ਦਾ ਵਿੱਦਿਆ ਦੇ ਖੇਤਰ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ, ਜਿਹੜਾ ਕਿ ਕਦੇ ਵੀ ਅਸੀਂ ਭੁਲਾ ਨਹੀਂ ਸਕਦੇ। ਮਹਾਤਮਾ ਹੰਸਰਾਜ ਦਾ ਸੰਬੰਧ ਬਜਵਾੜੇ ਦੇ ਨਾਲ ਰਿਹਾ ਹੈ। ਬਜਵਾੜਾ ਇੱਕ ਇਤਿਹਾਸਕ ਪਿੰਡ ਹੈ, ਜਿਸ ਦਾ ਇੱਕ ਬਹੁਤ ਵੱਡਾ ਮਾਣਮੱਤਾ ਇਤਿਹਾਸ ਹੈ ਔਰ ਮਹਾਤਮਾ ਹੰਸਰਾਜ ਜੀ ਇਸ ਪਿੰਡ ਦੇ ਨਾਲ ਨਿੱਘਾ ਸੰਬੰਧ ਰੱਖਦੇ ਸਨ। ਉਹਨਾਂ ਦੀ ਯਾਦ ਵਿੱਚ ਇਹ ਸਮਾਰਕ ਬਣਿਆ ਹੋਇਆ। ਉਸ ਸਮਾਰਕ ਦੇ ਅੰਦਰ ਇਹ ਤਸਵੀਰਾਂ ਉਸ ਇਤਿਹਾਸ ਦੀ ਮੂੰਹ ਬੋਲਦੀ ਤਸਵੀਰ ਆ ਔਰ ਇਹਨਾਂ ਤਸਵੀਰਾਂ ਦੇ ਵਿੱਚੋਂ ਅਸੀਂ ਉਸ ਸ਼ਖਸ ਦੀ ਸ਼ਖਸੀਅਤ ਨੂੰ ਪੜ੍ਹਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਨ੍ਹਾਂ ਨੇ ਪੜ੍ਹਾਈ ਲਿਖਾਈ ਦੇ ਲਈ ਬਹੁਤ ਵੱਡੀ ਘਾਲਣਾ ਘਾਲੀ ਹੈ। ਮਹਾਤਮਾ ਹੰਸਰਾਜ ਜੀ, ਜਿਨ੍ਹਾਂ ਨੇ ਅਠਾਰਾਂ ਸੌ ਛਿਆਸੀ ਦੇ ਵਿੱਚ ਬੀ ਏ ਦੀ ਡਿਗਰੀ ਕੀਤੀ ਸੀ ਔਰ ਉਹਨਾਂ ਦਾ ਜੀਵਨ ਪੜ੍ਹਾਈ ਨੂੰ ਸਮਰਪਿਤ ਰਿਹਾ ਹੈ। ਬਜਵਾੜਾ ਪਿੰਡ ਦੇ ਵਿੱਚ ਜਦੋਂ ਅਸੀਂ ਘੁੰਮੇ ਤਾਂ ਸਾਨੂੰ ਇੱਥੇ ਪਤਾ ਲੱਗਾ ਕਿ ਇੱਥੇ ਗੁੱਗਾ ਜਾਹਰ ਪੀਰ ਦਾ ਇੱਕ ਮੰਦਿਰ ਹੈ ਔਰ ਇਹ ਇਤਿਹਾਸਕ ਮੰਦਿਰ ਹੈ। ਇਸ ਮੰਦਿਰ ਦੀ ਮਾਨਤਾ ਵੀ ਬਹੁਤ ਹੈ ਔਰ ਇਹ ਬਹੁਤ ਇੱਕ ਇੱਕ ਵੱਡੀ ਇਮਾਰਤ ਇੱਥੇ ਉਸਾਰੀ ਗਈ ਹੈ ਇਸ ਮੰਦਿਰ ਦੇ ਵਿੱਚ। ਔਰ ਇਸ ਵੇਲੇ ਸਾਡੇ ਨਾਲ ਦਵਿੰਦਰਨਾਥ ਸ਼ਰਮਾ ਜੀ ਨੇ। ਸ਼ਰਮਾ ਜੀ, ਸਭ ਤੋਂ ਪਹਿਲਾਂ ਤੇ ਸਾਨੂੰ ਆਪਣੇ ਬਜਵਾੜੇ ਦਾ, ਕਿਉਂਕਿ ਤੁਸੀਂ ਇੱਥੋਂ ਦੇ ਜੰਮਪਲ ਹੋ, ਥੋੜਾ ਜਿਹਾ ਇਤਿਹਾਸ ਦੱਸ ਦਿਓ।
ਮੈਂ ਬਜਵਾੜੇ ਦੇ ਵਿੱਚ ਰਹਿਣ ਵਾਲਾ ਬੰਦਾ, ਮੇਰਾ ਨਾਮ ਦੇਵਿੰਦਰ ਨਾਥ ਸ਼ਰਮਾ, ਮੈਂ son of Pandit Baijnath Sharma, B P O Bajwara. ਔਰ ਬਜਵਾੜੇ ਦੇ ਵਿੱਚ ਸਾਰਿਆਂ ਨਾਲੋਂ ਪਹਿਲਾਂ ਮੈਂ ਸਟਾਰਟਿੰਗ ਇਹ ਸ਼ੋਅ ਕਰਨਾ ਚਾਹੁੰਦਾ ਕਿ ਬਜਵਾੜਾ ਬੈਜੂ ਬਾਮਰਾ ਦੇ ਨਾਂ ਦੇ ਉੱਤੇ ਪਿੰਡ ਬਜਵਾੜਾ ਜਿਹੜਾ ਹੈਗਾ ਉਹਦਾ ਨਾਂ ਰੱਖਿਆ ਗਿਆ। ਬੈਜੂ ਬਾਮਰੇ ਜਿਹੜੇ ਹੈਗੇ ਉਹਨਾਂ ਨੇ ਤਾਨਸੇਨ ਨੂੰ ਹਰਾਇਆ ਸੀ ਦਿੱਲੀ ਦੇ ਵਿੱਚ। ਉਸ ਤੋਂ ਬਾਅਦ ਸਾਡੇ ਪਿੰਡ ਦੇ ਵਿੱਚ ਮੋਸਟਲੀ ਸ਼ੇਰ ਸ਼ਾਹ ਸੂਰੀ ਦਾ ਕਿਲ੍ਹਾ ਹੈ ਔਰ ਉਹ ਵੀ ਕਾਫੀ ਪੁਰਾਣਾ।
ਜੀ।
ਔਰ ਸੈਕੰਡਲੀ ਹੈਗਾ ਸਾਡੇ ਕੋਲ ਗੁਰਦੁਆਰਾ ਸ਼੍ਰੀ ਗੁਰਦੁਆਰਾ ਸਾਹਿਬ ਮਾਤਾ ਸੁੰਦਰੀ ਜੀ ਜਿਹਨਾਂ ਦਾ ਨਾਂ ਹੈਗਾ, ਉਹਨਾਂ ਦੇ ਨਾਂ ਦੇ ਉੱਤੇ ਬਣਾਇਆ ਗਿਆ, ਇਹਨੂੰ ਸੁੰਦਰੀ ਮਹਿਲ ਕਹਿੰਦੇ ਆ।
ਮਾਤਾ ਸੁੰਦਰੀ ਜੀ। ਜੀ ਜੀ।
ਔਰ ਥਰਡਲੀ ਹੈ ਡੀ ਏ ਵੀ ਕਾਲਜ ਦੇ ਜਿਹੜੇ ਸੰਪਾਦਕ ਨੇ ਜਾਂ ਚ- ਜਿਨ੍ਹਾਂ ਜਿਹੜੇ ਚਲਾਉਣ ਵਾਲੇ ਆ, ਉਹ ਹੈ ਮਹਾਤਮਾ ਹੰਸਰਾਜ।
ਹੂੰ
ਮਹਾਤਮਾ ਹੰਸਰਾਜ ਜੀ ਨੇ ਡੀ ਏ ਵੀ ਕਾਲਜ ਬਣਾ ਕੇ ਸਾਰੇ ਦੇ ਸਾਰੇ ਫ੍ਰੀ ਐਜੂਕੇਸ਼ਨ ਦਿੱਤੀ ਹੈ।
ਜੀ।
ਜਿੱਥੇ ਵੀ ਕਿਤੇ ਕਾਲਜ ਹੈਗਾ, ਉੱਥੇ ਫ੍ਰੀ ਐਜੂਕੇਸ਼ਨ ਇਹਨਾਂ ਦੀ।
ਜੀ।
ਔਰ ਸੈਕੰਡਲੀ ਇਹ ਗੁੱਗਾ ਜ਼ਾਹਰ ਪੀਰ ਦਾ ਮੰਦਿਰ ਹੈ, ਕਾਫੀ ਵੱਡਾ ਹੈ। ਅਠਾਰਾਂ ਸੌ ਆਪਣੇ ਇਹ ਇਹਦਾ ਬਾਰਾਂ ਅੱਠ ਸਤਾਸੀ ਨੂੰ ਇਹਦੀ ਓਪਨਿੰਗ ਸੈਰੇਮਨੀ ਕੀਤੀ ਗਈ।
ਜੀ। ਤੇ ਗੱਲ ਜੇਕਰ ਅਸੀਂ ਕਰੀਏ ਬਜਵਾੜੇ ਦੀ, ਤੇ ਬਜਵਾੜੇ ਦੇ ਵਿੱਚ ਹੁਣ ਵੀ ਕੀ ਬੈਜੂ ਬਾਬਰੇ ਨੂੰ ਕੀ ਚੇਤੇ ਕੀਤਾ ਜਾਂਦਾ ਹੈ ਕਿ ਜਿਨ੍ਹਾਂ ਦਾ ਸੰਗੀਤ ਦੇ ਲਈ ਐਡੀ ਵੱਡੀ ਦੇਣ ਸੀ, ਕਰਦੇ ਆ ਲੋਕ ਚੇਤੇ?
ਅਸੀਂ ਹਰ ਵੇਲੇ ਹਰ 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 ਫੰਕਸ਼ਨ ਦੇ ਉੱਤੇ ਅਸੀਂ ਕਵਾਲ ਮੰਗਵਾਉਂਦੇ ਹਾਂ, ਸਿੰਗਰ ਮੰਗਵਾਉਂਦੇ ਹਾਂ ਔਰ ਸਾਡਾ ਫੰਕਸ਼ਨ ਜਿਹੜਾ ਉਹ ਬਹੁਤ ਤਕੜਾ ਹੁੰਦਾ।
ਜੀ। ਲਓ ਜੀ, ਇਹ ਇਹ ਸਨ ਦਵਿੰਦਰਨਾਥ ਸ਼ਰਮਾ ਜੀ, ਜਿਨ੍ਹਾਂ ਨੇ ਇੱਕ ਸੰਖੇਪ ਜਿਹਾ ਸਾਨੂੰ ਇਤਿਹਾਸ ਵੀ ਦੱਸਿਆ ਬਜਵਾੜੇ ਦਾ, ਔਰ ਨਾਲ ਦੀ ਨਾਲ ਇਸ ਜਿਹੜੀ ਇਹ ਜਗ੍ਹਾ ਹੈ ਗੁੱਗਾ ਜਾਹਰ ਪੀਰ ਦੀ, ਉੱਥੇ ਸੇਵਾਦਾਰ ਵੀ ਨੇ, ਸੇਵਾ ਵੀ ਕਰਦੇ ਨੇ। ਔਰ ਇੱਕ ਵਾਰ ਤੁਸੀਂ ਵੀ ਸਾਰੇ ਸਾਡੇ ਦਰਸ਼ਕ ਦੇਖੋ ਇਸ ਜਗ੍ਹਾ ਨੂੰ ਜਿਸ ਦਾ ਨਾਮ ਗੁੱਗਾ ਜਾਹਰ ਪੀਰ ਹੈ। ਔਰ ਜੇਕਰ ਤੁਹਾਡਾ ਵੀ ਕਿਤੇ ਬਜਵਾੜੇ ਦੇ ਵਿੱਚ ਆਉਣਾ ਹੋਇਆ ਤਾਂ ਬਜਵਾੜਾ ਕਲਾਂ, ਜ਼ਿਲ੍ਹਾ ਹੁਸ਼ਿਆਰਪੁਰ ਜ਼ਰੂਰ ਆਇਓ, ਕਿਉਂਕਿ ਬਹੁਤ ਸਾਰੇ ਪੰਜਾਬ ਦੇ ਐਸੇ ਇਤਿਹਾਸਕ ਪਿੰਡ ਹੋਣਗੇ ਕਿ ਜਿੱਥੇ ਨਾ ਤੁਸੀਂ ਜਾ ਸਕੇ ਹੋਵੋਗੇ ਤੇ ਨਾ ਅਸੀਂ ਜਾ ਸਕੇ ਹੋਵਾਂਗੇ। ਪਰ ਸਾਡੀ ਕੋਸ਼ਿਸ਼ ਹੈ ਕਿ ਅਸੀਂ ਤੁਹਾਨੂੰ ਪੰਜਾਬ ਦੇ ਉਹਨਾਂ ਪਿੰਡਾਂ ਦੇ ਦਰਸ਼ਨ ਦੀਦਾਰੇ ਜ਼ਰੂਰ ਕਰਵਾਵਾਂਗੇ ਕਿ ਜਿਹੜੇ ਆਪਣੀ ਬੁੱਕਲ ਦੇ ਵਿੱਚ ਇਤਿਹਾਸ ਲੁਕੋਈ ਬੈਠੇ ਨੇ। ਲਓ ਜੀ ਦਰਸ਼ਕੋ, ਅੱਜ ਤੁਸੀਂ ਸਾਡੇ ਨਾਲ ਪਿੰਡ ਬਜਵਾੜਾ ਦੀ ਸੈਰ ਕੀਤੀ ਆ ਔਰ ਇਸ ਦੇ ਇਤਿਹਾਸ ਤੋਂ ਤੁਸੀਂ ਵੀ ਵਾਕਿਫ ਹੋਏ ਹੋਵੋਗੇ। ਅਸੀਂ ਅਕਸਰ ਆਪਣੇ ਕਿਤੇ ਨਾ ਕਿਤੇ ਜਾਂਦੇ ਰਹਿੰਦੇ, ਕਿਸੇ ਰਿਸ਼ਤੇਦਾਰ ਦੇ, ਕਿਸੇ ਸੱਜਣ ਮਿੱਤਰ ਪਿਆਰੇ ਦੇ ਘਰ ਸਾਨੂੰ ਜਾਣਾ ਪੈਂਦਾ, ਔਰ ਉਹ ਸਾਡੇ ਸੱਜਣ ਮਿੱਤਰ ਪਿਆਰੇ ਬਹੁਤੇ ਪਿੰਡਾਂ ਦੇ ਵਿੱਚ ਵਸਦੇ ਨੇ, ਥੋੜ੍ਹੇ ਜਿਹੇ ਸ਼ਹਿਰਾਂ ਦੇ ਵਿੱਚ ਵੀ ਵਸਦੇ ਨੇ। ਔਰ ਜੇਕਰ ਕਿਤੇ ਤੁਹਾਡਾ ਕੋਈ ਮਿੱਤਰ ਪਿਆਰਾ ਪਿੰਡ ਬਜਵਾੜੇ ਦੇ ਵਿੱਚ ਵਸਦਾ ਹੈ ਜਾਂ ਨਹੀਂ ਵੀ ਵਸਦਾ, ਤਾਂ ਵੀ ਤੁਸੀਂ ਇੱਕ ਗੇੜਾ ਬਜਵਾੜੇ ਦਾ ਜ਼ਰੂਰ ਲਗਾਇਓ, ਕਿਉਂਕਿ ਹੁਸ਼ਿਆਰਪੁਰ ਦੇ ਨਾਲ ਹੀ ਬਜਵਾੜਾ ਪੈਂਦਾ ਹੈ, ਊਨਾ ਰੋਡ ਦੇ ਉੱਪਰ ਹੀ ਹੈ ਔਰ ਆਪਣੇ ਅੰਦਰ ਇਹ ਬਹੁਤ ਵੱਡਾ ਇਤਿਹਾਸ ਲੁਕੋ ਕੇ ਬੈਠਾ ਹੈ। ਤੇ ਆਸ ਕਰਦੇ ਹਾਂ ਕਿ ਤੁਹਾਨੂੰ ਸਾਡੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਬਜਵਾੜੇ ਦੇ ਬਾਰੇ ਬਹੁਤ ਕੁਝ ਦੇਖਣ ਤੇ ਜਾਣਨ ਨੂੰ ਮਿਲਿਆ ਹੋਵੇਗਾ। ਇਸੇ ਤਰ੍ਹਾਂ ਹੀ ਅਸੀਂ ਅਗਾਂਹ ਤੋਂ ਵੀ ਤੁਹਾਨੂੰ ਵੱਖੋ ਵੱਖਰੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਘੁਮਾਉਂਦੇ ਰਵਾਂਗੇ, ਬਹੁਤ ਸਾਰੀਆਂ ਇਤਿਹਾਸਕ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਫਿਲਹਾਲ ਅੱਜ ਹੁਣ ਸਮਾਂ ਹੋ ਗਿਆ ਖਤਮ, ਹੁਣ ਆਪਾਂ ਆਪਣੇ ਪਿੰਡ ਨੂੰ ਚੱਲਦੇ ਹਾਂ। ਬਜਵਾੜੇ ਪਿੰਡ ਦਾ ਸਫ਼ਰ ਤੁਹਾਡਾ ਕਿਹੋ ਜਿਹਾ ਲੱਗਾ, ਇਹਦੇ ਵਾਸਤੇ ਤੁਸੀਂ ਸਾਨੂੰ ਜ਼ਰੂਰ ਦੱਸਣਾ ਹੈ ਤੇ ਨਾਲ ਦੀ ਨਾਲ ਸਾਡਾ ਚੈਨਲ ਵੀ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ, Live Punjabi TV. ਦਿਓ ਇਜਾਜ਼ਤ ਆਪਣੇ ਚਰਨਜੀਤ ਜੋਗੀ ਨੂੰ, ਜਿਉਂਦੇ ਰਹੋ, ਵਸਦੇ ਰਹੋ, ਫਿਰ ਮਿਲਾਂਗੇ। ਬਹੁਤ ਬਹੁਤ ਮਿਹਰਬਾਨੀ।
Live Punjabi TV ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ I P T V ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ ਚੌਵੀ ਘੰਟੇ ਵੇਖ ਸਕਦੇ ਹੋ।